ਯੂਥ ਏਕਤਾ ਸਪੋਰਟਸ ਐਂਡ ਵੈਲਫੇਅਰ ਸੋਸਾਇਟੀ ਵੱਲੋਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਲੋਕ ਭਲਾਈ ਕਾਰਜ, ਹਰਿਆਲੀ ਕਾਰਜ, ਸਾਫ਼ ਸਫਾਈ ਅਭਿਆਨ ਅਤੇ ਜਨਤਾ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦੇ ਹੋਏ ਸੁਸਾਇਟੀ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਛੇਹਰਟਾ ਇਲਾਕਾ ਨਿਮਲਾ ਐਵਨਿਊ ਵਿੱਚ ਸੁਸਾਇਟੀ ਵੱਲੋਂ ਨਗਰ ਨਿਗਮ ਦੀ ਟੀਮ ਅਤੇ ਕੌਂਸਲਰ ਸਾਹਿਬਾਨ ਨਾਲ ਮਿਲ ਕੇ ਗੁਰਦੁਆਰਾ ਸਾਹਿਬ ਵੱਲੋਂ ਜਾਂਦੀ ਕੱਚੇ ਰਸਤੇ ਉੱਪਰ ਅਤੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਪਏ ਕੂੜੇ ਦੇ ਢੇਰ ਤੇ ਜੰਗਲੀ ਪੌਦੇ ਸਾਫ਼ ਕਰਵਾਏ ਗਏ। ਸੁਸਾਇਟੀ ਦੇ ਚੇਅਰਮੈਨ ਹਰਪ੍ਰੀਤ ਸਿੰਘ ਸੰਧੂ ਅਤੇ ਪ੍ਰਧਾਨ ਜਗਜੀਤ ਸਿੰਘ ਖਾਲਸਾ ਵੱਲੋਂ ਅੰਮ੍ਰਿਤਸਰ ਦੇ ਮੇਅਰ ਅਤੇ ਕੌਂਸਲਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਕਿ ਗੁਰਦੁਆਰਾ ਸਾਹਿਬ ਦੇ ਰਸਤੇ ਉੱਪਰ ਕੋਈ ਵੀ ਸਟਰੀਟ ਲਾਈਟ ਨਹੀਂ ਲੱਗੀ, ਜਿਸ ਕਾਰਨ ਗੁਰਦੁਆਰਾ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰਸਤੇ ਦੀ ਸੀਵਰੇਜ ਪ੍ਰਣਾਲੀ ਠੱਪ ਪਈ ਹੈ, ਜਿਸ ਕਾਰਨ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਰਸਤੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਯੂਥ ਏਕਤਾ ਸਪੋਰਟਸ ਐਂਡ ਵੈਲਫੇਅਰ ਸੋਸਾਇਟੀ ਵੱਲੋਂ ਮੇਅਰ ਅੰਮ੍ਰਿਤਸਰ ਨੂੰ ਬੇਨਤੀ ਕਰਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਰਸਤੇ ਉੱਪਰ ਸਟਰੀਟ ਲਾਈਟਾਂ ਲਗਵਾਈਆਂ ਜਾਣ ਅਤੇ ਠੱਪ ਪਈ ਸੀਵਰੇਜ ਪ੍ਰਣਾਲੀ ਨੂੰ ਹੱਲ ਕੀਤਾ ਜਾਵੇ। ਇਸ ਮੌਕੇ ਪ੍ਰੈਸ ਸਕੱਤਰ ਜਗਪ੍ਰੀਤ ਸਿੰਘ, ਜਨਰਲ ਸਕੱਤਰ ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਗਗਨ ਸ਼ਰਮਾ, cashier Dinesh Kumar, P R O Anil Kumar, executive member Sukhdev Singh Khalsa ਹਾਜ਼ਰ ਸਨ।
ਅੱਜ ਅਸੀਂ ਜੀ ਅਰਜਨ ਨਗਰ ਭੱਠੇ ਦੇ ਨੇੜੇ ਜੋ ਨਿਮਲਾ ਕਲੋਨੀ ਦੇ ਵਿੱਚ ਗੁਰਦੁਆਰਾ ਸਾਹਿਬ ਸੀ, ਉਹਦੀ ਲਾਗੇ ਪਾਸੇ ਬਹੁਤ ਗੰਦਗੀ ਦੇ ਢੇਰ ਲੱਗੇ ਸੀ ਕੂੜੇ ਦੇ, ਉਹ ਸਫਾਈ ਕਰਾ ਰਹੇ ਆ। ਤੇ ਮੈਂ ਲੋਕਾਂ ਨੂੰ ਇਹੋ ਅਪੀਲ ਕਰਦਾ, ਲਾਗੇ ਬੰਨੇ ਇੱਥੇ ਕੂੜਾ ਨਾ ਸੁੱਟਿਆ ਜਾਵੇ। ਅਸੀਂ ਇੱਥੇ ਪੌਦੇ ਵੀ ਲਗਾਉਣੇ ਆ ਤੇ ਆਪਣੇ ਯੂਥ ਏਕਤਾ ਸਪੋਰਟਸ ਕਲੱਬ ਵੱਲੋਂ ਵੀ ਬੜਾ ਹੁੰਗਾਰਾ ਸਾਨੂੰ ਮਿਲ ਰਿਹਾ, ਉਹ ਨਾਲ ਲੱਗ ਕੇ ਸਫਾਈ ਕਰਾ ਰਹੇ ਆ, ਉਹਨਾਂ ਦਾ ਬਹੁਤ ਧੰਨਵਾਦ। ਤੇ ਇੱਧਰ ਲਾਈਟਾਂ ਵੀ ਲੱਗਣ ਵਾਲੀਆਂ, ਉਹ ਵੀ ਆਪਾਂ ਮੇਅਰ ਸਾਹਿਬ ਕੋਲ ਅੱਜ ਮੈਂ ਜਾਣਾ ਵਾ, ਉਹਨਾਂ ਨੂੰ ਬੇਨਤੀ ਕਵਾਂ ਕਰਾਂਗਾ ਕਿ ਸਾਡੇ ਇਲਾਕੇ 'ਚ ਇਸ ਰੋਡ ਤੇ ਲਾਈਟਾਂ ਨਹੀਂ ਹੈਗੀਆਂ, ਅਰਜਨ ਨਗਰ ਭੱਠੇ ਰੋਡ ਨਿਮਲਾ ਮਿਲ ਦੇ, ਤੇ ਸਾਨੂੰ ਲਾਈਟਾਂ ਲਵਾਈਆਂ ਜਾਣ।
ਯੂਥ ਏਕਤਾ ਸਪੋਰਟਸ ਐਂਡ ਵੈਲਫੇਅਰ ਸੋਸਾਇਟੀ ਤੋਂ ਮੈਂ ਜਗਜੀਤ ਪ੍ਰੈਜ਼ੀਡੈਂਟ ਬੋਲਦਾ ਪਿਆ।
ਇਹ ਜੀ ਸੱਤ ਤਰੀਕ ਤੱਕ ਹੀ ਉਹ ਜਿਹਨਾਂ ਨੇ ਕੱਟੇ ਉਹ ਮੈਂ ਅਪਲਾਈ ਕਰਾਏ ਦੁਬਾਰਾ, ਨਵੇਂ ਨਹੀਂ ਬਣੇ।
ਇਲਾਕੇ ਵਿੱਚ ਨਿਮਲਾ ਕਲੋਨੀ ਦਾ ਇਲਾਕਾ ਸੀ, ਜਿੱਥੇ ਗੁਰਦੁਆਰਾ ਸਾਹਿਬ ਸੀ ਤੇ ਬਹੁਤ ਹੀ ਲਾਗੇ ਬੰਨੇ ਕੂੜਾ ਗੰਦਗੀ ਫੈਲੀ ਹੋਈ ਸੀ, ਤੇ ਜੋ ਕਿ ਕਾਫੀ ਸਮੇਂ ਤੋਂ ਅਸੀਂ ਇਲਾਕੇ ਦੇ ਕੌਂਸਲਰ ਸਾਹਿਬ ਮੌਕੇ ਤੇ ਪੁੱਜੇ ਨੇ ਅਤੇ ਸਾਡੀ ਪੂਰੀ ਸੁਸਾਇਟੀ ਦੇ ਸਹਿਯੋਗ ਨਾਲ ਤੇ ਕਾਰਪੋਰੇਸ਼ਨ ਦੇ ਪ੍ਰਬੰਧਕੀ ਟੀਮ ਵੱਲੋਂ ਜੇਸੀਬੀ ਲਗਾ ਕੇ ਇੱਥੇ ਅੱਜ ਕੂੜੇ ਦੀ ਸਫਾਈ ਕਰਾਈ ਗਈ ਆ ਤੇ ਬਿਲਕੁਲ ਸਾਫ਼ ਸੁਥਰਾ ਹੋ ਗਿਆ ਹੈ।
ਨੁਕਸਾਨ ਹੈ ਤੁਹਾਨੂੰ ਕਿਹੜਾ ਜੀ? ਅੱਛਾ ਅੱਛਾ, ਠੀਕ ਠੀਕ, ਮੈਂ ਮੈਂ ਕਰ ਲੈਂਦਾ। ਨਹੀਂ, ਹਜੇ ਨਵੇਂ ਨਹੀਂ ਕਰ ਸਕਦੇ, ਹੁਣ ਬਣਨਗੇ, ਮੈਂ ਦੱਸਦਾ ਤੁਹਾਨੂੰ।
ਤੇ ਅੰਮ੍ਰਿਤਸਰ ਦੇ ਮੇਅਰ ਸਾਹਿਬ ਨੂੰ ਇੱਕ ਬੇਨਤੀ ਆ ਸਾਡੀ ਕਿ ਇਲਾਕਾ ਸੁਭਾਸ਼ ਰੋਡ ਦੇ ਵਿੱਚ ਲਾਈਟਾਂ ਲੱਗਣ ਵਾਲੀਆਂ ਕੁਝ ਤੇ ਜਾਂਦੀ ਸੜਕ ਦੇ ਉੱਤੇ ਸੀਵਰੇਜ ਪ੍ਰਣਾਲੀ ਥੋੜ੍ਹੀ ਠੱਪ ਹੋਈ ਪਈ ਆ, ਉਹਨੂੰ ਖੁਲਵਾਇਆ ਜਾਵੇ ਤੇ ਲਾਈਟਾਂ ਲਗਾਈਆਂ ਜਾਣ ਤਾਂ ਕਿ ਇਲਾਕਾ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ।
ਕਰ ਲੈਣਾ, ਕਰ ਕਰ ਲੈਣਾ।
ਅਸੀਂ ਇਲਾਕੇ ਦੇ ਕੌਂਸਲਰ ਸਾਹਿਬ ਧਰਮਜੀਤ ਬੋਬੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਪੂਰੇ ਨਗਰ ਨਿਗਮ ਪ੍ਰਸ਼ਾਸਨ ਦਾ ਤੇ ਇਲਾਕੇ ਦੇ ਕੌਂਸਲਰ ਧਰਮਜੀਤ ਬੋਬੀ ਜੀ ਦਾ।
ਮੇਰਾ ਨਾਮ ਹਰਪ੍ਰੀਤ ਸਿੰਘ ਸੰਧੂ ਹੈ ਜੀ। ਮੈਂ ਯੂਥ ਏਕਤਾ ਵੈਲਫੇਅਰ ਸੋਸਾਇਟੀ ਦਾ ਚੇਅਰਮੈਨ ਬੋਲ ਰਿਹਾ।
ਅੱਜ ਸਾਡੇ ਵਾਰਡ ਨੰਬਰ ਉਨਾਸੀ ਨਿਮਲਾ ਕਲੋਨੀ ਦੇ ਵਿੱਚ ਅਸੀਂ ਕੌਂਸਲਰ ਸਾਹਿਬ ਨੂੰ ਬੁਲਾਇਆ, ਆਪਣੇ ਬੌਬੀ ਪ੍ਰਧਾਨ ਜੀ। ਕੌਂਸਲਰ ਸਾਹਿਬ ਨੇ ਸਾਡਾ ਆ ਕੇ ਇੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਬਹੁਤ ਜ਼ਿਆਦਾ ਕੂੜੇ ਦੇ ਢੇਰ ਲੱਗੇ ਹੋਏ ਸੀ, ਉਹਦੀ- ਉਹਦੀ ਸਾਫ਼ ਸਫਾਈ ਕਰਾਈ ਹੈ। ਜੇਸੀਬੀ ਚੱਲਦੀ ਪਈ ਆ। ਬਹੁਤ ਜ਼ਿਆਦਾ ਤੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਆ। ਬਾਕੀ ਪ੍ਰਧਾਨ ਜੀ ਨੂੰ ਅਸੀਂ ਇਹ ਵੀ ਬੇਨਤੀ ਕੀਤੀ ਆ ਕਿ ਕੌਂਸਲਰ ਸਾਹਿਬ, ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਸਟਰੀਟ ਲਾਈਟਾਂ ਵਾ, ਉਹ ਕਿਤੇ ਵੀ ਚੱਲ ਨਹੀਂ ਰਹੀਆਂ ਹੈਗੀਆਂ ਔਰ ਨਾ ਹੀ ਲੱਗੀਆਂ, ਤੇ ਉਹਨਾਂ ਨੂੰ ਲਗਾਇਆ ਜਾਵੇ। ਬਾਕੀ ਸੀਵਰੇਜ ਦਾ ਕੰਮ ਥੋੜ੍ਹਾ ਜਿਹਾ ਕੁ- ਜੰਗੀ ਪੱਧਰ ਤੇ ਕਰਵਾਇਆ ਜਾਏ ਤਾਂ ਜੋ ਸਾਫ਼ ਸਫਾਈ ਹੋਵੇ ਔਰ ਇਲਾਕਾ ਨਿਵਾਸੀਆਂ ਨੂੰ ਸਾਫ਼ ਸੁਥਰਾ ਮਾਹੌਲ ਮਿਲ ਸਕੇ। ਅਸੀਂ ਕੌਂਸਲਰ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਮੇਅਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਸੁਭਾਸ਼ ਰੋਡ ਦਾ ਇਲਾਕਾ ਵੀ ਸਾਫ਼ ਕਰਾਇਆ ਜਾਏ ਔਰ ਜੋ ਸਟਰੀਟ ਲਾਈਟਾਂ ਵਾ, ਉਹਨੂੰ ਲਗਾਇਆ ਜਾਏ ਤਾਂ ਜੋ ਸਾਡੀ ਕਲੋਨੀ ਦੇ ਵਿੱਚ ਰੋਸ਼ਨਾਈਆਂ ਵੱਧ ਸਕਣ।